ਵਧਾਈਆਂ ਦੇ ਗੀਤ ਤਾਂ ਚਾਰੇ ਪਾਸੇ ਖਿੱਲਰੇ ਹੋਏ ਨੇ ਕਿ ਸਿੱਧੂ ਮੂਸੇਵਾਲਾ ਮੁੜ ਵਾਪਸ ਘਰ ਆਇਆ। ਹਵੇਲੀ ਦੇ ਵਿੱਚ ਫਿਰ ਤੋਂ ਕਿਲਕਾਰੀਆਂ ਗੂੰਜ ਰਹੀਆਂ ਨੇ ਤੇ ਪਰ ਇੱਕ ਗੀਤ ਜਿਹੜਾ ਦਿਲ ਨੂੰ ਛੂਹ ਲਏਗਾ ਕਿ ਭੈਣਾਂ ਜਿਹੜੀਆਂ ਬਾਹਰੋਂ ਆਈਆਂ ਸੀ, ਹਵੇਲੀ ਦੇ ਵਿੱਚ ਬੈਠੀਆਂ ਸੀ, ਹਾਲਾਂਕਿ ਪਰਿਵਾਰ ਘਰ ਦੇ ਵਿੱਚ ਨਹੀਂ, ਹਵੇਲੀ ਦੇ ਵਿੱਚ ਨਹੀਂ, ਪਰ ਦੂਸਰੇ ਪਾਸੇ ਇਹ ਜਿਹੜਾ ਗੀਤ ਇਹਨਾਂ ਨੇ ਗਾਇਆ ਗਾ ਯਾਰ, ਦਿਲ ਨੂੰ ਛੂਹ ਲੂਗਾ ਤੁਹਾਡੇ, ਹਨਾ। ਪਹਿਲਾਂ ਤਾਂ ਵੀਡੀਓ ਨੂੰ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿੰਨੇ ਵੀ ਦੋਸਤ ਇਸ ਵੀਡੀਓ ਨੂੰ ਦੇਖ ਰਹੇ ਆ। ਇਹਨਾਂ ਭੈਣਾਂ ਨੇ ਦਿਲ ਜਿੱਤਣ ਵਾਲਾ ਗੀਤ ਗਾਤਾ, ਵਧਾਈਆਂ ਦਿੱਤੀਆਂ ਨੇ ਵੱਖਰੇ ਹੀ ਤਰੀਕੇ ਦੇ ਨਾਲ, ਸੁਣ ਕੇ ਹੈਰਾਨ ਵੀ ਹੋਵੋਗੇ। ਆਓ ਸੁਣਦੇ ਆ ਇਹਨਾਂ ਬੀਬੀਆਂ ਦਾ ਬੜਾ ਪਿਆਰਾ ਜਿਹਾ ਗੀਤ।
ਜੰਮਿਆ ਵੇ ਵੀਰਾ ਰਾਤ ਨੂੰ, ਤੜਕੇ ਨੂੰ ਮਿਲਣ ਵਧਾਈਆਂ, ਜੰਮਿਆ ਵੇ ਵੀਰਾ ਰਾਤ ਨੂੰ। ਸਿੱਧੂਆ ਤੇਰੇ ਬਾਬਲ ਮਿਲਣ ਵਧਾਈਆਂ, ਜੰਮਿਆ ਵੇ ਵੀਰਾ ਰਾਤ ਨੂੰ। ਕੋਠੇ ਮਗਰ ਸਲਾਈਆਂ, ਜੰਮਿਆ ਵੇ ਵੀਰਾ ਰਾਤ ਨੂੰ। ਆਪਣੇ ਵੀਰਾਂ ਨੂੰ ਮਿਲਣ ਵਧਾਈਆਂ, ਜੰਮਿਆ ਵੇ ਵੀਰਾ ਰਾਤ ਨੂੰ। ਸਿੱਧੂਆ ਆਪਣੇ ਵੀਰਾਂ ਨੂੰ ਮਿਲਣ
ਪਿਆਰ ਦੇਖੋ ਤੁਸੀਂ ਕਿੰਨਾ, ਹਨਾ, ਮਤਲਬ ਵੀ ਆਪਣੇ ਹੀਰੋ ਦੇ ਲਈ।
ਵੀਰਾ ਰਾਤ ਨੂੰ, ਕੋਠੇ ਮਗਰ ਸਲਾਈਆਂ, ਜੰਮਿਆ ਵੇ ਵੀਰਾ ਰਾਤ ਨੂੰ। ਆਪਣੀਆਂ ਭੈਣਾਂ ਨੂੰ ਮਿਲਣ ਵਧਾਈਆਂ, ਜੰਮਿਆ ਵੇ ਵੀਰਾ ਰਾਤ ਨੂੰ। ਸਿੱਧੂਆ ਭੈਣਾਂ ਨੂੰ ਮਿਲਣ ਵਧਾਈਆਂ, ਜੰਮਿਆ ਵੇ ਵੀਰਾ ਰਾਤ ਨੂੰ।
ਓਕੇ ਜੀ, ਕਿਹੜੀ ਜਗ੍ਹਾ ਤੋਂ ਆਏ ਜੀ?
ਘੁੰਮਣ ਕਲਾਂ ਤੋਂ ਆਏ ਜੀ।
ਅਸੀਂ ਧੂੜਕੋਟ ਤੋਂ।
ਅੱਛਾ, ਆ ਬੀਬੀਆਂ ਨੇ ਦੱਸਿਆ ਵੀ ਕਿੱਥੋਂ ਆਈਆਂ ਨੇ, ਦੇਖੋ ਤੁਸੀਂ ਗੱਲਬਾਤ ਵੀ ਕੀਤੀ ਆ।
ਬਹੁਤ ਖੁਸ਼ੀ ਸਿੱਧੂ ਵਾਪਸ ਆ ਗਿਆ ਜੀ, ਬਹੁਤ ਜ਼ਿਆਦਾ ਖੁਸ਼ੀ ਹੈ ਜੀ ਸਾਨੂੰ।
ਆ ਸੁਣੋ।
ਅਸੀਂ ਵੀਰ ਦੀ ਪਹਿਲਾਂ ਵੋਟਾਂ ਵੇਲੇ ਵੀ ਬਹੁਤ ਸਪੋਰਟ ਕੀਤੀ ਹੈ ਜੀ। ਅੱਛਾ। ਸਾਨੂੰ ਬਹੁਤ ਖੁਸ਼ੀ ਹੈ ਤੇ ਵੀਰ ਵਾਪਸ ਆ ਗਿਆ, ਬਸ ਬਿਆਨ ਨਹੀਂ ਕਰ ਸਕਦੇ, ਇੰਨੀ ਖੁਸ਼ੀ ਹੈ ਜ਼ਿਆਦਾ ਸਾਨੂੰ।
ਵੀ ਸੁਣਿਆ ਦੋਸਤੋ ਇਹਨਾਂ ਬੀਬੀਆਂ ਦਾ ਗੀਤ ਤੇ ਇਹਨਾਂ ਦੀਆਂ ਗੱਲਾਂ ਸੁਣ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਆਪਣੇ ਹੀਰੋ ਦੇ ਲਈ ਕਿੰਨਾ ਪਿਆਰ ਹੈ। ਤੇ ਜਦੋਂ ਉਹ ਸ਼ੁਭ ਛੋਟੇ ਪੈਰੀਂ ਘਰ ਵਾਪਸ ਪਰਤਿਆ, ਹਵੇਲੀ ਦੇ ਵਿੱਚ ਪਰਤਿਆ, ਤਾਂ ਕਿੰਨਾ ਪਿਆਰ ਲੋਕਾਂ ਦੇ ਵਿੱਚ ਜਿਹੜਾ ਸ਼ੋਅ ਕਰਦਾ ਆ। ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਸਿੱਧੂ ਮੂਸੇਵਾਲੇ ਦੇ ਲਈ ਲੋਕਾਂ ਦਾ ਪਿਆਰ ਆ ਉਹ ਲਗਾਤਾਰ ਵੱਧਦਾ ਜਾ ਰਿਹਾ ਤੇ ਲੋਕਾਂ ਦੀ ਤਾਦਾਦ ਹਵੇਲੀ ਦੇ ਵਿੱਚ ਆਉਣ ਵਾਲਿਆਂ ਦੀ ਉਹ ਲਗਾਤਾਰ ਵੱਧ ਰਹੀ ਹੈ। ਵੀਡੀਓ ਨੂੰ ਕਰਿਓ ਦੱਬ ਕੇ ਸ਼ੇਅਰ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।